ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਦੇ ਜਿਹੜੇ ਅਸੀਂ ਕੱਟ ਪੀਸ ਲੈ ਕੇ ਆਏ ਆ, ਬ੍ਰਾਂਡਡ ਤੇ ਫਰੈਸ਼ ਵਾਲੇ ਕੱਟ ਪੀਸ ਹੈ ਜੀ। ਸਾਰੇ ਵਧੀਆ ਪੀਸ ਰਹਿਣਗੇ, ਪੂਰੀ ਸ਼ਰਟ ਰਹੂਗੀ, ਕੋਈ ਡਿਫੈਕਟ ਨਹੀਂ ਹੋਊਗਾ ਤੇ ਬ੍ਰਾਂਡਡ ਰਹਿਣਗੇ ਪੀਸ ਤੇ ਪਿਓਰ ਕਾਟਨ ਰਹੂਗਾ ਸਟੱਫ। ਅਸੀਂ ਨਾਲ ਬਾਟਮ ਵੀ ਮੈਚ ਕਰਾਂਗੇ, ਠੀਕ ਹੈ ਜੀ। ਬਾਟਮ ਦੇ ਨਾਲ ਸੂਟ ਦੀ ਜਿਹੜੀ ਪ੍ਰਾਈਸ ਰਹੂਗੀ ਉਹ 650 ਰੁਪਏ ਰਹੂਗੀ। ਤੇ ਸਾਰੇ ਜਿਹੜੇ ਸੂਟ ਆ ਜੀ, ਸਾਰਾ ਜਿਹੜਾ ਸ਼ਰਟ ਪੀਸ ਹੈ ਬ੍ਰਾਂਡਡ ਰਹਿਣ ਵਾਲੇ ਆ, ਪਿਓਰ ਕਾਟਨ ਦੇ ਰਹਿਣ ਵਾਲੇ ਆ, ਠੀਕ ਹੈ ਜੀ। ਤੇ ਜਿਹੜੇ ਪ੍ਰਿੰਟ ਹੋਣਗੇ ਸਾਰੇ ਯੂਨੀਕ ਜਿਹੇ ਹੋਣਗੇ ਪ੍ਰਿੰਟ, ਆਮ ਤੁਹਾਨੂੰ ਸ਼ਾਪ ਤੋਂ ਇਹ ਵਾਲੇ ਪ੍ਰਿੰਟ ਕਦੋਂ ਵੀ ਪ੍ਰੋਵਾਈਡ ਨਹੀਂ ਹੋਣਗੇ। ਸਭ ਤੋਂ ਫਸਟ ਤੁਸੀਂ ਦੇਖੋ ਕੱਟ ਪੀਸ, 100% ਕਾਟਨ ਹੈ ਜੀ, ਇਹ ਬਿਲਕੁਲ 100% ਕਾਟਨ ਹੈ, ਬਹੁਤ ਹੀ ਸੌਫਟ ਵਾਲਾ ਸਟੱਫ ਹੈ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ ਹੈ। ਦੇਖੋ ਪ੍ਰਿੰਟ ਦੇਖੋ ਤੁਸੀਂ ਕਿੰਨਾ ਪਿਆਰਾ ਤੁਹਾਨੂੰ ਇਹਦਾ ਪ੍ਰਿੰਟ ਦੇ ਰਹੇ ਹਾਂ ਅਸੀਂ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਪ੍ਰਿੰਟ ਦੇ ਰਹੇ ਹਾਂ ਤੁਹਾਨੂੰ। ਇਹ ਵਾਲੀ ਜਿਹੜੀ ਸ਼ਰਟ ਪੀਸ ਮਿਲੂਗੀ ਇੱਕ ਤੁਹਾਡੇ ਲਈ। ਇੱਕ ਹੋਰ ਅਸੀਂ ਦੱਸਣ ਲੱਗੇ ਹਾਂ ਜੀ, ਜਿਹੜਾ ਇਹ ਸ਼ਰਟ ਪੀਸ ਰਹੂਗਾ ਉਹ ਡਬਲ ਪਣੇ ਦੇ ਵਿੱਚ ਰਹੂਗਾ, 2 ਮੀਟਰ ਰਹੂਗੀ ਕੱਟ, ਠੀਕ ਹੈ ਜੀ। ਤੁਹਾਨੂੰ 650 ਦੇ ਵਿੱਚ ਬਾਟਮ ਦੇ ਨਾਲ ਇਹ ਵਾਲਾ ਸੂਟ ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾ ਰਹੇ ਹਾਂ। ਪੀਸ ਦੇਖੋ ਕਿੰਨਾ ਪਿਆਰਾ, ਪ੍ਰਿੰਟ ਦੇਖੋ ਕਿੰਨਾ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਅਸੀਂ ਇਹਦੀ ਜਿਹੜੀ ਇਹਦੇ ਨਾਲ ਬਾਟਮ ਲਗਾਈ ਹੈ ਜੀ, ਤੁਸੀਂ ਪਲੇਨ ਕੈਮਰਿਕ ਦੀ ਬਾਟਮ ਦੇ ਨਾਲ ਸਾਡੇ ਕੋਲੋਂ 650 ਦੇ ਵਿੱਚੋਂ ਇਹ ਵਾਲਾ ਸੂਟ ਤੁਸੀਂ ਬਾਈ ਕਰ ਸਕਦੇ ਹੋ, ਪਲੇਨ ਕੈਮਰਿਕ ਦੀ ਬਾਟਮ ਦੇ ਨਾਲ, ਠੀਕ ਹੈ ਜੀ। ਇਹ ਵਾਲੀ ਬਾਟਮ ਵੀ ਤੁਸੀਂ ਇਹਦੇ ਨਾਲ ਬਾਈ ਕਰ ਸਕਦੇ ਹੋ ਤੇ ਰੈਸਟ ਕਲਰ ਦੀ ਬਾਟਮ ਵੀ ਤੁਸੀਂ ਸਾਡੇ ਨਾਲ ਕੋਲ ਇਹਦੇ ਨਾਲ ਬਾਈ ਕਰ ਸਕਦੇ ਹੋ, ਠੀਕ ਹੈ। ਜੇਕਰ ਤੁਸੀਂ ਵਾਈਟ ਕਲਰ ਦੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਵਾਈਟ ਕਲਰ ਦੀ ਬਾਟਮ ਦੇ ਨਾਲ ਵੀ ਤੁਸੀਂ ਸਾਡੇ ਕੋਲ ਇਹ ਵਾਲਾ ਸੂਟ ਬਾਈ ਕਰ ਸਕਦੇ ਹੋ। ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਸ਼ਰਟ ਪੀਸ ਵੀ ਬਾਈ ਕਰ ਸਕਦੇ ਹੋ। ਤੁਹਾਨੂੰ ਵਾਈਟ ਬਾਟਮ ਦੇ ਨਾਲ ਵੀ ਦਿਖਾਵਾਂਗੇ ਅਸੀਂ। ਵੈਸੇ ਇਹਦੇ ਨਾਲ ਬਾਟਮ ਲਗਾ ਰਹੇ ਹਾਂ ਔਰਗੈਂਜ਼ਾ ਪੈਚ ਵਰਕ ਵਾਲੀ। ਜੇਕਰ ਤੁਸੀਂ ਪਲੇਨ ਕੈਮਰਿਕ ਦੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਸਾਡੇ ਕੋਲ ਲੈ ਸਕਦੇ ਹੋ। ਦੇਖੋ ਇਹਦੇ ਨਾਲ ਵੀ ਇਹ ਸ਼ਰਟ ਪੀਸ ਦੀ ਲੁੱਕ ਦੇਖੋ, ਬ੍ਰਾਂਡਡ ਰਹਿਣ ਵਾਲਾ ਪੀਸ, ਪ੍ਰਿੰਟ ਦੇਖੋ ਕਿੰਨਾ ਪਿਆਰਾ, ਯੂਨੀਕ ਜੀ ਪ੍ਰਿੰਟਿੰਗ ਹੈ ਇਹਦੀ। ਅਗਲਾ ਪੀਸ ਤੁਹਾਨੂੰ ਦਿਖਾਉਣ ਲੱਗੇ ਆ, ਇੱਕ ਇਹ ਵਾਲੀ ਬਾਟਮ ਰਹੂਗੀ, ਠੀਕ ਹੈ, ਇਹ ਵਾਲੀ ਬਾਟਮ ਰਹੂਗੀ ਜੇਕਰ ਤੁਸੀਂ ਇਹ ਵਾਲੀ ਬਾਟਮ ਲੈਣਾ ਚਾਹੁੰਦੇ ਹੋ। ਜੇਕਰ ਤੁਸੀਂ ਪਲੇਨ ਕੈਮਰਿਕ ਦੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਪਲੇਨ ਕੈਮਰਿਕ ਦੀ ਬਾਟਮ ਵੀ ਲੈ ਸਕਦੇ ਹੋ। ਇੱਕ ਇਹ ਵਾਲੀ ਬਾਟਮ ਮਿਲੂਗੀ ਤੁਹਾਨੂੰ, ਠੀਕ ਹੈ ਜੀ। ਸਾਡੇ ਕੋਲ ਦੋ ਤਰ੍ਹਾਂ ਦੀਆਂ ਬਾਟਮਾਂ ਜੀ। ਇਸ ਤੋਂ ਅਗਲਾ ਪੀਸ ਤੁਹਾਨੂੰ ਦਿਖਾਉਣ ਲੱਗੇ ਆ, ਦੇਖੋ ਇਹਦੀ ਪ੍ਰਿੰਟਿੰਗ ਵੀ ਬਹੁਤ ਪਿਆਰੀ ਹੈ, ਬਹੁਤ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੈ। ਜੇਕਰ ਤੁਸੀਂ ਇਹਨੂੰ ਵਾਈਟ ਸ਼ਰਟ ਦੇ ਨਾਲ ਵੇਅਰ ਕਰੋਗੇ ਤਾਂ ਬਹੁਤ ਜ਼ਿਆਦਾ ਪਿਆਰਾ ਸੂਟ ਜਿਹੜਾ ਬਣ ਕੇ ਰੈਡੀ ਹੋਣਾ। ਪ੍ਰਿੰਟਿੰਗ ਦੇਖੋ ਤੁਹਾਨੂੰ ਕਿੰਨੀ ਪਿਆਰੀ ਹੈ। ਇੱਕ ਤੁਹਾਡੇ ਲਈ ਇਹ ਗਿਫਟ ਹੈ ਜੀ, ਇਹ ਤੁਹਾਨੂੰ ਡਬਲ ਪਣੇ ਦੇ ਵਿੱਚ ਮਿਲ ਰਿਹਾ ਸ਼ਰਟ ਪੀਸ। ਠੀਕ ਹੈ ਜੀ, ਪਣਾ ਇਹਦਾ ਡਬਲ ਹੈ, 2 ਮੀਟਰ ਸ਼ਰਟ ਪੀਸ ਰਹੂਗਾ। ਡਬਲ ਪਣੇ ਦੇ ਵਿੱਚ ਤੁਹਾਨੂੰ ਸ਼ਰਟ ਪੀਸ ਮਿਲ ਰਿਹਾ। ਬਹੁਤ ਪਿਆਰਾ ਸੂਟ ਬਣਨਾ ਰੈਡੀ ਹੋਣਾ ਹੈ ਬਣ ਕੇ। ਅਸੀਂ ਵੈਸੇ ਇਹਦੇ ਨਾਲ ਵਾਈਟ ਬਾਟਮ ਜ਼ਿਆਦਾ ਬੈਸਟ ਸਮਝਦੇ ਹਾਂ ਲਗਾਉਣ ਲਈ, ਕਿਉਂਕਿ ਵਾਈਟ ਬਾਟਮ ਦੇ ਨਾਲ ਇਹ ਵਾਲੀ ਸ਼ਰਟ ਪੀਸ ਬਹੁਤ ਪਿਆਰੀ ਲੱਗਣੀ ਹੈ ਜੀ। ਦੇਖੋ ਜੀ, ਠੀਕ ਹੈ ਜੀ। ਜੇਕਰ ਤੁਸੀਂ ਆਪਣੇ ਮੁਤਾਬਕ ਕੋਈ ਮੈਚਿੰਗ ਬਾਟਮ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਚਿੰਗ ਬਾਟਮ ਵੀ ਲਗਾ ਸਕਦੇ ਹੋ। ਠੀਕ ਹੈ ਜੀ, ਜਾਂ ਅਸੀਂ ਇਹਦੇ ਨਾਲ ਥੋੜ੍ਹੀ ਜਿਹੀ ਮਸਟਰਡ ਕਲਰ ਦੀ ਬਾਟਮ ਵੀ ਲਗਾਵਾਂਗੇ, ਮਸਟਰਡ ਕਲਰ ਦੀ ਬਾਟਮ ਵੀ ਲਗਾਵਾਂਗੇ, ਪਰ ਜ਼ਿਆਦਾ ਵਾਈਟ ਬੈਸਟ ਹੈ ਜੀ ਇਹਦੇ ਨਾਲ। ਠੀਕ ਹੈ, ਅਗਲਾ ਪੀਸ ਤੁਹਾਨੂੰ ਦਿਖਾਉਣ ਲੱਗੇ ਆ। ਸਭ ਦੇ ਪ੍ਰਿੰਟ ਬਹੁਤ ਜ਼ਿਆਦਾ ਪਿਆਰੇ ਰਹਿਣ ਵਾਲੇ ਆ ਜੀ। ਦੇਖੋ ਇਹ ਵਾਲਾ ਪ੍ਰਿੰਟ ਦੇਖੋ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ ਜੀ। ਠੀਕ ਹੈ, ਸਟੱਫ ਰਹਿਣ ਵਾਲਾ pure cotton stuff, without lining ਬਣੂਗਾ ਸੂਟ। ਬ੍ਰਾਂਡਡ ਪੀਸ ਰਹਿਣ ਵਾਲੇ ਆ, ਗਾਰੰਟੀ ਵਾਲੇ ਪੀਸ ਹੈ। ਠੀਕ ਹੈ ਜੀ, ਕੋਈ ਕਲਰ ਨਹੀਂ ਇਹਦਾ ਜਾਣ ਵਾਲਾ, ਕੋਈ ਰਫ ਨਹੀਂ ਹੋਣ ਵਾਲੇ ਇਹ ਵਾਲੇ ਪੀਸ। ਬਹੁਤ ਪਿਆਰੇ ਪੀਸ ਹੈ। ਅਸੀਂ ਇਹਦੇ ਨਾਲ ਜਿਹੜੀ ਬਾਟਮ ਲਗਾ ਰਹੇ ਹਾਂ ਉਹ ਸਕਿਨ ਕਲਰ 'ਚ ਲਗਾ ਰਹੇ ਹਾਂ ਜੀ। ਠੀਕ ਹੈ, ਵੈਸੇ ਵਾਈਟ ਬਾਟਮ ਦੇ ਨਾਲ ਅਸੀਂ ਕਿਸੇ ਵੀ ਤਰ੍ਹਾਂ ਦਾ ਸ਼ਰਟ ਪੀਸ ਵੇਅਰ ਕਰ ਸਕਦੇ ਹਾਂ। ਠੀਕ ਹੈ ਜੀ, ਵਾਈਟ ਬਾਟਮ ਦੇ ਨਾਲ ਤਾਂ ਅਸੀਂ ਕਿਸੇ ਵੀ ਤਰ੍ਹਾਂ ਦਾ ਸ਼ਰਟ ਪੀਸ ਵੇਅਰ ਕਰ ਸਕਦੇ ਹਾਂ। ਵੈਸੇ ਇਹਦੇ ਨਾਲ ਅਸੀਂ ਸਕਿਨ ਬਾਟਮ ਲਗਾਈ ਹੈ। ਠੀਕ ਹੈ ਜੀ, ਕੈਮਰਿਕ ਦੀ ਬਾਟਮ ਦੇ ਨਾਲ ਤੁਹਾਨੂੰ 650 ਦੇ ਵਿੱਚ ਇਹ ਵਾਲਾ ਸੂਟ ਮਿਲੂਗਾ ਜੀ। ਠੀਕ ਹੈ, ਅਗਲਾ ਪੀਸ ਰਹਿਣ ਵਾਲਾ ਹੈ। ਦੇਖੋ ਇਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ। ਠੀਕ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਇਹਦਾ ਪ੍ਰਿੰਟ ਇਸ ਤਰ੍ਹਾਂ ਆਉਣਾ ਜੀ। ਠੀਕ ਹੈ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ। ਜੇਕਰ ਤੁਸੀਂ ਬੇਸ ਵਾਲੀ ਬਾਟਮ ਲਗਾਉਣਾ ਚਾਹੁੰਦੇ ਹੋ ਤਾਂ ਉਹ ਵੀ ਲਗਾ ਸਕਦੇ ਹੋ। ਠੀਕ ਹੈ, ਜੇਕਰ ਤੁਸੀਂ ਇਹ ਵਾਲੀ ਬਾਟਮ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਵੀ ਲਗਾ ਸਕਦੇ ਹੋ। ਬਹੁਤ ਪਿਆਰਾ ਸੂਟ ਰੈਡੀ ਹੋਣਾ ਬਣ ਕੇ, ਯੂਨੀਕ ਜੇ ਸਾਰੇ ਪ੍ਰਿੰਟ ਹੈ ਜੀ ਇਹਨਾਂ ਸੂਟਾਂ ਦੇ। ਠੀਕ ਹੈ, ਜਿਹੜੇ ਅਸੀਂ ਤੁਹਾਡੇ ਵਾਸਤੇ ਇਹ ਕੱਟ ਪੀਸ ਲੈ ਕੇ ਆਏ ਹਾਂ, ਸ਼ਰਟ ਪੀਸ ਲੈ ਕੇ ਆਏ ਹਾਂ, ਸਾਰੇ ਯੂਨੀਕ ਜੀ ਪ੍ਰਿੰਟਿੰਗ ਇਹਨਾਂ ਦੀ ਤੇ ਬ੍ਰਾਂਡਡ ਰਹਿਣ ਵਾਲੇ ਆ ਪੀਸ। ਪਿਓਰ ਕਾਟਨ ਸਟਾਫ ਰਹੂਗਾ, ਪੂਰੀ ਗਾਰੰਟੀ ਵਾਲਾ ਸਟਾਫ ਹੈ ਜੀ, ਕੋਈ ਕਲਰ ਨਹੀਂ ਜਾਣਾ ਇਹਦਾ। ਸਾਰੇ ਪੀਸਾਂ ਦੇ ਉੱਪਰ ਵੱਖਰੀ ਜੀ ਸ਼ਾਈਨਿੰਗ ਹੈ ਜੀ। ਪ੍ਰਿੰਟ ਦੇਖੋ ਤੁਸੀਂ ਕਿੰਨਾ ਪਿਆਰਾ ਪ੍ਰਿੰਟ ਹੈ ਜੀ, ਪ੍ਰਿੰਟਿੰਗ ਬਹੁਤ ਜ਼ਿਆਦਾ ਪਿਆਰੀ ਹੈ ਜੀ ਇਹਦੀ। ਠੀਕ ਹੈ, ਬਾਟਮ ਤੁਹਾਡੇ ਤੇ ਅਵੇਲੇਬਲ ਹੈ, ਤੁਸੀਂ ਜਿੱਦਾਂ ਦੀ ਇਹਦੇ ਨਾਲ ਬਾਟਮ ਲਗਾਉਣਾ ਚਾਹੁੰਦੇ ਹੋ ਲਗਾ ਸਕਦੇ ਹੋ। ਅਗਲਾ ਪੀਸ ਤੁਹਾਨੂੰ ਦਿਖਾਉਣ ਲੱਗੇ ਆ, ਇਹਦੀ ਵੀ ਪ੍ਰਿੰਟ ਡਿਫਰੈਂਟ ਡਿਫਰੈਂਟ ਜ਼ਿਆਦਾ ਪ੍ਰਿੰਟ ਹੈ।
ਬਹੁਤ ਪਿਆਰਾ ਪ੍ਰਿੰਟ ਹੈ ਜੀ ਇਹਦਾ। ਇਹਦਾ ਪ੍ਰਿੰਟ ਇਸ ਤਰ੍ਹਾਂ ਸਿੱਧਾ ਆਊਗਾ ਜੀ। ਥੋੜਾ ਜਿਹਾ ਲਾਈਟ ਆ ਰਿਹਾ ਕੈਮਰੇ 'ਚ, ਪਰ ਪਿਸਤਾ ਜਿਹਾ ਕਲਰ ਹੈ ਇਹਦਾ। ਦੇਖੋ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ ਇਹਦਾ। ਨਜ਼ਦੀਕ ਤੋਂ ਤੁਹਾਨੂੰ ਦਿਖਾਉਣ ਲੱਗੇ ਆ। ਯੂਨੀਕ ਜਿਹੇ ਪ੍ਰਿੰਟ ਆ ਸਾਰੇ ਜਿਹੜੇ ਅਸੀਂ ਤੁਹਾਡੇ ਵਾਸਤੇ ਸ਼ਰਟ ਪੀਸ ਲੈ ਕੇ ਆਏ ਆ, ਫਰੈਸ਼ ਪੀਸ ਆ ਜੀ। ਕਿਸੇ ਵੀ ਤਰ੍ਹਾਂ ਦੀ ਇਹਦੇ ਵਿੱਚ ਕੋਈ ਕੰਪਲੇਨ ਨਹੀਂ ਆਊਗੀ। ਸਾਰੇ ਫਰੈਸ਼ ਪੀਸ ਹੈ। ਅਸੀਂ ਇਹਦੇ ਨਾਲ ਜਿਹੜੀ ਬਾਟਮ ਲਗਾਈ ਹੈ, ਬੇਬੀ ਪਿੰਕ ਵੀ ਲਗਾਈ ਹੈ, ਸੇਮ ਬੇਸ ਵੀ ਲਗਾਈ ਹੈ, ਇਹ ਵਾਲੀ ਬਾਟਮ ਵੀ ਲਗਾਈ ਹੈ। ਤੁਸੀਂ ਕਿਸੇ ਤਰ੍ਹਾਂ ਦੀ ਬਾਟਮ ਦੇ ਨਾਲ ਇਹ ਵਾਲਾ ਸ਼ਰਟ ਪੀਸ ਵੇਅਰ ਕਰ ਸਕਦੇ ਹੋ। ਠੀਕ ਹੈ ਜੀ, ਬਾਕੀ ਤੁਹਾਡੇ ਤੇ ਅਵੇਲੇਬਲ ਹੈ। ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ। ਸਟੱਫ ਪਿਓਰ ਕਾਟਨ ਰਹਿਣ ਵਾਲਾ ਜੀ। ਠੀਕ ਹੈ ਜੀ, ਪਿਓਰ ਕਾਟਨ ਸਟੱਫ ਰਹਿਣ ਵਾਲਾ ਹੈ। ਤੁਹਾਨੂੰ ਅਸੀਂ ਕੰਨੀ ਤੋਂ ਵੀ ਦਿਖਾ ਸਕਦੇ ਹਾਂ, ਕਿਉਂਕਿ ਜਿਹੜੇ ਸਟੱਫ ਦੀ ਐਦਾਂ ਦੀ ਕੰਨੀ ਹੁੰਦੀ ਹੈ, ਦੇਖੋ ਇਹ ਵਾਲੀ ਕੰਨੀ ਹੁੰਦੀ ਹੈ, ਉਹ ਬ੍ਰਾਂਡਡ ਪੀਸ ਰਹਿਣ ਵਾਲੇ ਹੁੰਦੇ ਆ ਤੇ ਸਟੱਫ ਬਹੁਤ ਜ਼ਿਆਦਾ ਵਧੀਆ ਰਹਿਣ ਵਾਲਾ ਹੁੰਦਾ। ਠੀਕ ਹੈ ਜੀ, ਅਗਲਾ ਪੀਸ ਤੁਹਾਨੂੰ ਦਿਖਾਉਣ ਲੱਗੀ ਹਾਂ। ਦੇਖੋ, ਇਹ ਬਲੈਕ ਆ ਗਿਆ ਜੀ। ਪ੍ਰਿੰਟ ਦੇਖੋ ਇਹਦਾ ਕਿੰਨਾ ਪਿਆਰਾ ਪ੍ਰਿੰਟ ਹੈ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ ਜੀ ਇਹਦਾ। ਤੁਹਾਨੂੰ ਨਜ਼ਦੀਕ ਤੋਂ ਦਿਖਾ ਦਿੰਦੇ ਇਹ ਵਾਲਾ ਪ੍ਰਿੰਟ। ਦੇਖੋ, ਇਹ ਬਲੈਕ ਵਾਲਾ ਪੀਸ ਰਹਿਣ ਵਾਲਾ ਹੈ। ਤੁਸੀਂ ਇਹਦੇ ਨਾਲ ਵਾਈਟ ਬਾਟਮ ਵੀ ਲੈ ਸਕਦੇ ਹੋ ਤੇ ਬੇਬੀ ਪਿੰਕ ਵੀ ਬਾਟਮ ਲੈ ਸਕਦੇ ਹੋ। ਠੀਕ ਹੈ ਜੀ, ਵਾਈਟ ਕੈਮਰਿਕ ਦੀ ਬਾਟਮ ਵੀ ਲੈ ਸਕਦੇ ਹੋ ਇਹਦੇ ਨਾਲ। ਇਹਦੇ ਨਾਲ ਅਸੀਂ ਵਾਈਟ ਬਾਟਮ ਵੀ ਲਗਾਈ ਹੈ। ਬਹੁਤ ਪਿਆਰਾ ਪੀਸ ਰੈਡੀ ਹੋਣਾ ਬਣ ਕੇ। ਠੀਕ ਹੈ ਜੀ, ਤੇ ਅਸੀਂ ਇਹਦੇ ਨਾਲ ਕੈਮਰਿਕ ਦੀ ਬਾਟਮ ਵੀ, ਪਿੰਕ ਬੇਬੀ ਪਿੰਕ ਕੈਮਰਿਕ ਦੀ ਬਾਟਮ ਵੀ ਲਗਾਈ ਹੈ ਜੀ। ਦੇਖ ਸਕਦੇ ਹੋ ਤੁਸੀਂ ਵਾਲਾ ਸ਼ਰਟ ਪੀਸ ਕਿੰਨਾ ਪਿਆਰਾ ਸ਼ਰਟ ਪੀਸ ਹੈ। ਪ੍ਰਿੰਟ ਦਾ ਡਿਫਰੈਂਟ ਹੀ ਹੈ। ਠੀਕ ਹੈ ਜੀ, ਤੁਹਾਨੂੰ ਕਿੱਦਾਂ ਕਿਤੇ ਵੀ ਇਹ ਵਾਲੀ ਪ੍ਰਿੰਟਿੰਗ ਨਹੀਂ ਮਿਲਣੀ। ਸਾਰੇ ਜਿਹੜੇ ਪ੍ਰਿੰਟ ਆ ਸਾਰੇ ਡਿਫਰੈਂਟ ਆਉਣਗੇ। ਇਹ ਵਾਲੇ ਪ੍ਰਿੰਟ ਤੁਹਾਨੂੰ ਕਦੇ ਕਿਤੇ ਨਹੀਂ ਮਿਲਣੇ, ਸਾਰੇ ਡਿਫਰੈਂਟ ਪ੍ਰਿੰਟ ਆਉਣਗੇ ਜੀ। ਬਹੁਤ ਯੂਨੀਕ ਜੇ ਤੁਹਾਡੇ ਵਾਸਤੇ ਅਸੀਂ ਪ੍ਰਿੰਟ ਲੈ ਕੇ ਆਏ ਹਾਂ। ਬਹੁਤ ਪਿਆਰਾ ਇਹ ਵਾਲਾ ਸ਼ਰਟ ਪੀਸ ਰਹਿਣ ਵਾਲਾ ਜੀ। ਅਗਲਾ ਪ੍ਰਿੰਟ ਦੇਖੋ ਜੀ, ਇਹ ਵੀ ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ।
ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਹੈ। ਅਸੀਂ ਜਿਹੜੀ ਇਹਦੇ ਨਾਲ ਬਾਟਮ ਲਗਾਈ ਹੈ, ਉਹ ਵਾਈਟ ਬੇਸ ਵਿੱਚ ਲਗਾਈ ਹੈ। ਬਹੁਤ ਪਿਆਰੀ ਬਾਟਮ ਲਗਾਈ ਇਹਦੇ ਨਾਲ ਅਸੀਂ ਤੇ ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਵਾਈਟ ਬਾਟਮ ਦੇ ਨਾਲ। ਦੇਖੋ, ਬੜਾ ਯੂਨੀਕ ਜਿਹਾ ਸੂਟ ਰੈਡੀ ਹੋਣਾ ਬਣ ਕੇ ਵਾਈਟ ਬਾਟਮ ਦੇ ਨਾਲ। ਜੇਕਰ ਤੁਸੀਂ ਪਲੇਨ ਕੈਮਰਿਕ ਦੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਪਲੇਨ ਕੈਮਰਿਕ ਦੀ ਬਾਟਮ ਲੈ ਸਕਦੇ ਹੋ। ਪਲੇਨ ਕੈਮਰਿਕ ਦੀ ਬਾਟਮ ਦੇ ਨਾਲ ਇਹਦੀ ਪ੍ਰਾਈਸ 650 ਰਹਿਣ ਵਾਲੀ ਹੈ। ਸਾਰੇ ਯੂਨੀਕ ਜੇ ਤੁਹਾਨੂੰ ਪ੍ਰਿੰਟ ਮਿਲਣ ਵਾਲੇ ਆ, ਪਿਓਰ ਬ੍ਰਾਂਡਡ ਪੀਸ ਹੈ, ਕੋਈ ਐਦਾਂ ਦਾ ਮਿਕਸ ਸਟੱਫ ਨਹੀਂ ਹੈਗਾ ਵੀ ਤੁਸੀਂ ਇੱਦਾਂ ਸਮਝੋ ਵੀ ਇਹ ਜਿਹੜਾ ਪ੍ਰਾਈਸ ਇੰਨਾ ਘੱਟ ਹੈ ਵੀ ਇਹ ਮਿਕਸ ਸਟੱਫ ਹੋਊਗਾ। ਬਿਲਕੁਲ ਪਿਓਰ ਓਰੀਜਨਲ ਸਟੱਫ ਹੈ ਜੀ, ਓਰੀਜਨਲ ਕਾਟਨ ਹੈ, 100% ਕਾਟਨ ਹੈ ਜੀ। ਠੀਕ ਹੈ, ਵਿਦਆਊਟ ਲਾਈਨਿੰਗ ਸੂਟ ਰਹਿਣ ਵਾਲੀ ਹੈ। ਇਹ ਵਾਲੇ ਤੁਹਾਡੇ ਵਾਸਤੇ ਗਿਫਟ ਸੂਟ ਹੈ ਜੀ, 650 ਦੇ ਵਿੱਚ ਇੰਨੇ ਸੋਹਣੇ ਪ੍ਰਿੰਟਾਂ ਦੇ ਵਿੱਚ ਤੁਹਾਨੂੰ ਸੂਟ ਮਿਲਣ ਵਾਲੇ ਆ ਜੀ। ਠੀਕ ਹੈ ਜੀ, ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਤੁਸੀਂ ਸ਼ਰਟ ਪੀਸ ਵੀ ਬਾਈ ਕਰ ਸਕਦੇ ਹੋ। ਅਗਲਾ ਪ੍ਰਿੰਟ ਦੇਖੋ ਜੀ, ਕਿੰਨੀ ਪਿਆਰੀ ਪ੍ਰਿੰਟਿੰਗ ਹੈ ਇਸ ਸ਼ਰਟ ਪੀਸ ਦੀ। ਅਸੀਂ ਇਹਦੇ ਨਾਲ ਕਾਫੀ ਕਲਰ ਦੀ ਬਾਟਮ ਲਗਾਈ ਹੈ। ਦੇਖੋ ਪ੍ਰਿੰਟ ਦੇਖੋ ਤੁਸੀਂ ਕਿੰਨਾ ਪਿਆਰਾ ਇਹ ਵਾਲਾ ਸ਼ਰਟ ਪੀਸ ਦਾ, ਬਹੁਤ ਸੋਹਣਾ ਪੀਸ ਰੈਡੀ ਹੋਣਾ ਬਣ ਕੇ। ਇਹ ਵਾਲੀ ਅਸੀਂ ਇਹਦੇ ਨਾਲ ਬਾਟਮ ਲਗਾਈ ਹੈ। ਜੇਕਰ ਤੁਸੀਂ ਵਾਈਟ ਬਾਟਮ ਦੇ ਨਾਲ ਵੀ ਪਾਉਣੇ ਹੋ ਤਾਂ ਉਹਦੇ ਨਾਲ ਵੀ ਜ਼ਿਆਦਾ ਬੈਸਟ ਰਹਿਣਾ ਜੀ, ਕਿਉਂਕਿ ਵਾਈਟ ਦੇ ਨਾਲ ਅਸੀਂ ਕਿਸੇ ਵੀ ਤਰ੍ਹਾਂ ਦਾ ਸ਼ਰਟ ਪੀਸ ਵੇਅਰ ਕਰ ਸਕਦੇ ਹਾਂ ਜੀ। ਠੀਕ ਹੈ ਜੀ, ਬਹੁਤ ਪਿਆਰਾ ਰਹਿਣ ਵਾਲਾ ਇਹ ਵਾਲਾ ਪੀਸ, ਪਿਓਰ ਕਾਟਨ ਰਹਿਣ ਵਾਲਾ ਸਟੱਫ। ਤੁਹਾਨੂੰ ਕੰਨੀ ਦਿਖਾ ਸਕਦੇ ਹਾਂ, ਦੇਖੋ ਇਸ ਤਰ੍ਹਾਂ ਦੀ ਕੱਚੀ ਜਿਹੜੀ ਕੰਨੀ ਹੁੰਦੀ ਹੈ ਜੀ, ਉਹ ਬ੍ਰਾਂਡਡ ਪੀਸ ਹੁੰਦੀ ਹੈ ਤੇ ਪਿਓਰ ਕਾਟਨ ਸਟੱਫ ਹੁੰਦਾ ਹੈ। ਠੀਕ ਹੈ ਜੀ, ਬ੍ਰਾਂਡਡ ਰਹਿਣ ਵਾਲੇ ਪੀਸ, ਕੋਈ ਮਿਕਸ ਸਟੱਫ ਨਹੀਂ ਹੈਗਾ ਜੀ ਇਹ। ਅਗਲਾ ਪੀਸ ਰਹਿਣ ਵਾਲਾ ਜੀ, ਦੇਖੋ ਇਹ ਵਾਲਾ ਪ੍ਰਿੰਟ ਦੇਖੋ, ਇਹਦੀ ਪ੍ਰਿੰਟਿੰਗ ਤਾਂ ਹੋਰ ਵੀ ਜ਼ਿਆਦਾ ਪਿਆਰੀ ਹੈ ਜੀ। ਦੇਖੋ ਸਾਰੇ ਤੁਹਾਨੂੰ ਨਿਊ ਨਿਊ ਪ੍ਰਿੰਟ ਮਿਲਣਗੇ। ਠੀਕ ਹੈ ਜੀ, ਨਿਊ ਵਾਲੇ ਪ੍ਰਿੰਟ ਮਿਲਣਗੇ। ਸਿਰਫ ਤੁਹਾਨੂੰ ਇੱਕ ਇੱਕ ਸ਼ਰਟ ਪੀਸ ਹੀ ਮਿਲੂਗਾ, ਸਾਡੇ ਕੋਲੇ ਦੋ ਵਾਲੇ ਪੀਸ ਅਵੇਲੇਬਲ ਨਹੀਂ ਹੈ ਵੀ ਦੋ ਸ਼ਰਟ ਪੀਸ ਤੁਹਾਨੂੰ ਸੇਮ ਮਿਲ ਜਾਣ। ਠੀਕ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਜਿਹੜੇ ਵੀ ਤੁਹਾਨੂੰ ਪੀਸ ਪਸੰਦ ਹੈ ਆਪਣਾ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ, ਕਿਉਂਕਿ ਸਾਰਾ ਜਿਹੜਾ ਸ਼ਰਟ ਪੀਸ ਤੁਹਾਨੂੰ ਦਿਖਾ ਰਹੇ ਹਾਂ ਸਿਰਫ ਸਾਡੇ ਕੋਲੇ ਇੱਕ ਇੱਕ ਸੂਟ ਹੀ ਅਵੇਲੇਬਲ ਹੈ। ਤੇ ਪ੍ਰਿੰਟ ਤਾਂ ਬਹੁਤ ਜ਼ਿਆਦਾ ਯੂਨੀਕ ਜਿਹੇ ਪ੍ਰਿੰਟ ਰਹਿਣ ਵਾਲੇ ਆ, ਡਿਫਰੈਂਟ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ, ਬਹੁਤ ਪਿਆਰਾ ਪੀਸ ਹੈ। ਅਸੀਂ ਇਹਦੇ ਨਾਲ ਸਕਿਨ ਕਲਰ ਦੀ ਬਾਟਮ ਲਗਾਈ ਹੈ। ਜੇਕਰ ਤੁਸੀਂ ਬੇਸ ਦੀ ਬਾਟਮ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਲਗਾ ਸਕਦੇ ਹੋ। ਜੇਕਰ ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕੱਲਾ ਸ਼ਰਟ ਪੀਸ ਲੈ ਸਕਦੇ ਹੋ। ਅਸੀਂ ਸਕਿਨ ਕਲਰ ਦੀ ਬਾਟਮ ਲਗਾਈ ਹੈ ਜੀ, ਲਾਈਟ ਅਸੀਂ ਸਕਿਨ ਕਲਰ ਦੀ ਲਗਾਈ ਇਹਦੇ ਨਾਲ ਬਾਟਮ। ਇੱਕ ਮਿੰਟ ਵੇਟ ਕਰੋ, ਤੁਹਾਨੂੰ ਦਿਖਾਉਣ ਲੱਗੇ ਆ।
ਜੇਕਰ ਤੁਸੀਂ ਵਾਈਟ ਬਾਟਮ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਨਾਲ ਵਾਈਟ ਬਾਟਮ ਦੇ ਨਾਲ ਵੀ ਇਹਨੂੰ ਵੇਅਰ ਕਰ ਸਕਦੇ ਹੋ। ਦੇਖੋ ਜੀ, ਵਾਈਟ ਬਾਟਮ ਦੇ ਨਾਲ ਵੀ ਇਹ ਬਹੁਤ ਪਿਆਰਾ ਰਹਿਣ ਵਾਲਾ ਸੂਟ ਹੈ। ਠੀਕ ਹੈ ਜੀ, ਵਾਈਟ ਬਾਟਮ ਦੇ ਨਾਲ ਵੀ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਦੇਖੋ, ਇਹ ਵਾਲਾ ਲਵੰਡਰ ਕਲਰ ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ। ਅਗਲਾ ਸ਼ਰਟ ਪੀਸ ਤੁਹਾਨੂੰ ਦਿਖਾਉਣ ਲੱਗੇ ਆ। ਅਗਲਾ ਸ਼ਰਟ ਪੀਸ ਦੇਖੋ ਜੀ, ਅਗਲਾ ਸ਼ਰਟ ਪੀਸ ਦੇਖੋ, ਇਹਦਾ ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਗ੍ਰੇ ਜਿਹਾ ਸ਼ੇਡ ਹੈ ਜੀ, ਇਹ ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ, ਤੁਸੀਂ ਜੇਕਰ ਇਸ ਨੂੰ ਵਾਈਟ ਬਾਟਮ ਨਾਲ ਵੇਅਰ ਕਰੋਗੇ ਤਾਂ ਬਹੁਤ ਪਿਆਰਾ ਸੂਟ ਰੈਡੀ ਹੋਣਾ ਬਣ ਕੇ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਰੈਡੀ ਹੋਣਾ ਬਣ ਕੇ ਵਾਈਟ ਬਾਟਮ ਦੇ ਨਾਲ, ਕਿਉਂਕਿ ਅੱਜ ਕੱਲ੍ਹ ਵਾਈਟ ਬਾਟਮ ਦੇ ਨਾਲ ਜਿਹੜੇ ਸ਼ਰਟ ਪੀਸ ਹੈ ਉਹ ਯੂਨੀਕ ਜਿਹੇ ਪਾਏ ਜਾਂਦੇ ਆ। ਠੀਕ ਹੈ, ਜਿਹੜੇ ਡਿਫਰੈਂਟ ਹੋਣ, ਕਿਸੇ ਦੇ ਨਾ ਪਾਏ ਹੋਣ। ਤੁਹਾਨੂੰ ਸਾਰੇ ਪੀਸ ਇੱਦਾਂ ਦੇ ਮਿਲਣਗੇ ਸਾਡੇ ਕੋਲੋਂ ਜੋ ਕਿਸੇ ਨੇ ਵੇਅਰ ਨਹੀਂ ਕੀਤਾ ਹੋਊਗਾ, ਸਾਰੇ ਡਿਫਰੈਂਟ ਪ੍ਰਿੰਟ ਦੇ ਪੀਸ ਹੋਣਗੇ ਜੀ। ਦੇਖੋ ਪ੍ਰਿੰਟ ਦੇਖੋ ਜੀ ਕਿੰਨਾ ਪਿਆਰਾ ਇਹਦਾ। ਇਹ ਵਾਲੀ ਬਾਟਮ ਵੀ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ, ਸ਼ਰਟ ਪੀਸ ਲੈ ਸਕਦੇ ਹੋ। ਇਹਦੀ ਪ੍ਰਿੰਟਿੰਗ ਦੇਖੋ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ, ਯੂਨੀਕ ਜੀ ਪ੍ਰਿੰਟਿੰਗ ਹੈ। ਠੀਕ ਹੈ ਜੀ, ਆਫ ਵਾਈਟ ਬਾਟਮ ਦੇ ਨਾਲ ਤੁਸੀਂ ਇਹ ਵਾਲਾ ਸ਼ਰਟ ਪੀਸ ਵੇਅਰ ਕਰ ਸਕਦੇ ਹੋ। ਠੀਕ ਹੈ, ਸਾਡੇ ਕੋਲੋਂ ਤੁਸੀਂ ਬਾਟਮ ਵੀ ਲੈ ਸਕਦੇ ਹੋ ਤੇ ਕੱਲਾ ਸ਼ਰਟ ਪੀਸ ਵੀ ਲੈ ਸਕਦੇ ਹੋ। ਠੀਕ ਹੈ, ਜੇਕਰ ਤੁਸੀਂ ਇਹ ਵਾਲੀ ਬਾਟਮ ਲਗਾਉਣਾ ਚਾਹੁੰਦੇ ਹੋ ਤਾਂ ਇਹ ਵਾਲੀ ਬਾਟਮ ਵੀ ਸਾਡੇ ਕੋਲ ਤੁਸੀਂ ਲਗਾ ਸਕਦੇ ਹੋ। ਠੀਕ ਹੈ ਜੀ, ਜੇਕਰ ਤੁਸੀਂ ਆਫ ਵਾਈਟ ਬਾਟਮ ਦੇ ਨਾਲ ਇਹ ਵਾਲਾ ਪੀਸ ਵੇਅਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਫ ਵਾਈਟ ਬਾਟਮ ਦੇ ਨਾਲ ਵੀ ਇਹ ਵਾਲਾ ਪੀਸ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਸਾਡੇ ਕੋਲ ਚਿਕਨ ਵਰਕ ਦੀ ਬਾਟਮ ਵੀ ਹੈ। ਦੇਖੋ, ਆਫ ਵਾਈਟ ਦੇ ਵਿੱਚ ਤੁਹਾਨੂੰ ਚਿਕਨ ਵਰਕ ਦੀ ਬਾਟਮ ਵੀ ਮਿਲ ਜੂਗੀ। ਜੇਕਰ ਤੁਸੀਂ ਐਦਾਂ ਦਾ ਸਾਡੇ ਕੋਲੋਂ ਸੂਟ ਲੈਣਾ ਚਾਹੁੰਦੇ ਹੋ ਤਾਂ ਚਿਕਨ ਵਰਕ ਦੀ ਬਾਟਮ ਦੇ ਨਾਲ ਵੀ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ। ਅਗਲਾ ਪੀਸ ਦੇਖੋ, ਇਹਦੀ ਪ੍ਰਿੰਟਿੰਗ ਦੇਖੋ ਤੁਸੀਂ ਕਿੰਨੀ ਪਿਆਰੀ ਹੈ ਜੀ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ। ਸਾਡੇ ਕੋਲ ਸਾਰੇ ਸ਼ਰਟ ਪੀਸ ਇੱਕ ਇੱਕ ਅਵੇਲੇਬਲ ਹੈ। ਠੀਕ ਹੈ ਜੀ, ਪ੍ਰਿੰਟ ਤੁਹਾਨੂੰ ਦਿਖਾਉਣ ਲੱਗੇ ਹਾਂ, ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਜੀ। ਇਹਦੇ ਬੇਸ ਦੀ ਅਸੀਂ ਬਾਟਮ ਵੀ ਲਗਾਈ ਹੈ। ਠੀਕ ਹੈ ਜੀ, ਸੇਮ ਬੇਸ ਬਾਟਮ ਲਗਾਈ ਹੈ। ਥੋੜਾ ਜਿਹਾ ਕਲਰ ਲਾਈਟ ਆ ਰਿਹਾ ਜੀ ਦੇਖੋ, ਪਰ ਜਿਹੜਾ ਇਹ ਲਾਈਟ ਜਿਹਾ ਬਲੂ ਕਲਰ ਹੈ, ਸਕਾਈ ਬਲੂ ਕਲਰ ਹੈ ਜੀ ਇਹ ਲਾਈਟ ਜਿਹਾ।
ਲਾਈਟ ਜਿਹਾ ਸਕਾਈ ਬਲੂ ਕਲਰ ਹੈ ਜੀ। ਠੀਕ ਹੈ ਜੀ, ਇਹ ਵਾਲਾ ਕਲਰ ਹੈ ਜੀ ਜਿਹੜਾ ਤੁਹਾਨੂੰ ਹੁਣ ਦਿਖਾਉਣ ਲੱਗੇ ਹਾਂ, ਵਾਲਾ ਕਲਰ ਹੈ। ਪ੍ਰਿੰਟ ਦੇਖੋ ਤੁਸੀਂ ਕਿੰਨਾ ਪਿਆਰਾ, ਦੇਖੋ ਪ੍ਰਿੰਟ ਦੇਖੋ ਕਿੰਨਾ ਪਿਆਰਾ ਜੀ ਇਹਦਾ। ਸਾਰੇ ਪ੍ਰਿੰਟ ਦੇਖੋ, ਤੁਹਾਨੂੰ ਸਾਰੇ ਪ੍ਰਿੰਟ ਹੀ ਯੂਨੀਕ ਮਿਲ ਰਹੇ ਆ ਸ਼ਰਟ ਪੀਸਾਂ ਦੇ ਵਿੱਚ। ਦੇਖੋ ਬਹੁਤ ਪਿਆਰਾ ਸ਼ਰਟ ਪੀਸ ਲੱਗਣਾ ਵੇਅਰ ਕੀਤਾ ਹੋਇਆ ਇਹ ਵਾਲੇ ਪ੍ਰਿੰਟ ਦੇ ਵਿੱਚ। ਅਗਲਾ ਪ੍ਰਿੰਟ ਦੇਖੋ ਜੀ, ਦੇਖੋ ਇਹਦੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਜੀ। ਬਹੁਤ ਪਿਆਰਾ ਪੀਸ ਰਹਿਣ ਵਾਲਾ ਹੈ। ਜੇਕਰ ਤੁਸੀਂ ਇਹਨੂੰ ਵਾਈਟ ਬਾਟਮ ਦੇ ਨਾਲ ਵੇਅਰ ਕਰੋਗੇ ਤਾਂ ਬਹੁਤ ਜ਼ਿਆਦਾ ਪਿਆਰਾ ਪੀਸ ਰਹਿਣ ਵਾਲਾ ਹੈ। ਦੇਖੋ ਇੱਦਾਂ ਤੁਸੀਂ ਵਾਈਟ ਬਾਟਮ ਨਾਲ ਇਹਨੂੰ ਪਾਉਂਗੇ ਤਾਂ ਯੂਨੀਕ ਜਿਹਾ ਸ਼ਰਟ ਪੀਸ ਲੱਗਣਾ ਪਾਇਆ ਹੋਇਆ। ਪ੍ਰਿੰਟ ਦੇਖੋ ਤੁਹਾਨੂੰ, ਜੇਕਰ ਤੁਸੀਂ ਵਾਈਟ ਬਾਟਮ ਦੇ ਨਾਲ ਇੱਦਾਂ ਦੇ ਸ਼ਰਟ ਪੀਸ ਲੈਣ ਜਾਓਗੇ ਤਾਂ ਤੁਹਾਨੂੰ ਆਮ ਦੁਕਾਨਾਂ ਵਿੱਚੋਂ ਇੱਦਾਂ ਦੇ ਸ਼ਰਟ ਪੀਸ ਨਹੀਂ ਬਾਏ ਹੋਣੇ। ਦੇਖੋ ਜੀ, ਦੇਖੋ ਪ੍ਰਿੰਟ ਦੇਖੋ ਜੀ, ਨਜ਼ਦੀਕ ਤੋਂ ਤੁਹਾਨੂੰ ਫਲਾਵਰ ਦਿਖਾ ਦਿੰਦੇ ਆ। ਬਹੁਤ ਪਿਆਰੇ ਫਲਾਵਰ ਹੈ, ਡਿਜੀਟਲ ਪ੍ਰਿੰਟ ਹੈ ਜੀ। ਠੀਕ ਹੈ ਜੀ, ਅਗਲਾ ਸ਼ਰਟ ਪੀਸ ਦੇਖੋ, ਇਹ ਵਾਲਾ ਸ਼ਰਟ ਪੀਸ ਦੇਖੋ। ਦੇਖੋ ਇਹਦੀ ਪ੍ਰਿੰਟਿੰਗ ਦੇਖੋ ਜੀ, ਕਿੰਨੀ ਡਿਫਰੈਂਟ ਪ੍ਰਿੰਟਿੰਗ ਹੈ। ਤਾਂ ਵਾਈਟ ਬਾਟਮ ਦੇ ਨਾਲ ਤਾਂ ਇਹਦੇ ਨਾਲ ਲੁੱਕ ਦੇਖੋ ਤੁਸੀਂ ਕਿੰਨੀ ਸੋਹਣੀ ਆ ਰਹੀ ਹੈ ਜੀ ਇਸ ਵਾਲੇ ਸ਼ਰਟ ਪੀਸ ਦੀ। ਦੇਖੋ ਜੀ, ਬਹੁਤ ਪਿਆਰੀ ਲੁੱਕ ਆ ਰਹੀ ਹੈ ਵਾਈਟ ਬਾਟਮ ਦੇ ਨਾਲ। ਠੀਕ ਹੈ, ਪ੍ਰਿੰਟ ਦੇਖੋ ਜੀ ਕਿੰਨੇ ਪਿਆਰੇ ਪ੍ਰਿੰਟ ਹੈ। ਪਿਸਤਾ ਕਲਰ ਸ਼ਰਟ ਪੀਸ ਹੈ ਜੀ। ਥੋੜਾ ਜਿਹਾ ਲਾਈਟ ਆ ਰਿਹਾ ਕੈਮਰੇ 'ਚ ਪਰ ਥੋੜਾ ਜਿਹਾ ਡਾਰਕ ਹੈ ਜੀ। ਇਹ ਪਿਸਤਾ ਕਲਰ ਦਾ ਸ਼ਰਟ ਪੀਸ ਹੈ। ਪ੍ਰਿੰਟ ਦੇਖੋ ਜੀ ਕਿੰਨਾ ਪਿਆਰਾ ਪ੍ਰਿੰਟ ਹੈ। ਫਲਾਵਰ ਦੇਖੋ ਤੁਸੀਂ ਕਿੰਨੇ ਸੋਹਣੇ ਫਲਾਵਰ ਬਣੇ ਹੋਏ ਆ ਜੀ ਇਹ ਵਾਲੇ। 650 ਦੇ ਵਿੱਚ ਤੁਹਾਨੂੰ ਕੈਮਰਿਕ ਬਾਟਮ ਦੇ ਨਾਲ ਇਹ ਵਾਲਾ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਜੇਕਰ ਤੁਸੀਂ ਚਿਕਨ ਵਰਕ ਬਾਟਮ ਲੈਣਾ ਚਾਹੁੰਦੇ ਹੋ, ਔਰਗੈਂਜ਼ਾ ਬਾਟਮ ਲੈਣਾ ਚਾਹੁੰਦੇ ਹੋ, ਇਹਦਾ ਪ੍ਰਾਈਸ ਡਿਫਰੈਂਟ ਹੋਊਗਾ। ਕੈਮਰਿਕ ਬਾਟਮ ਦੇ ਨਾਲ ਤੁਸੀਂ ਸਾਡੇ ਕੋਲੋਂ ਇਹ ਵਾਲੇ ਸੂਟ 650 ਦੇ ਵਿੱਚ ਬਾਏ ਕਰ ਸਕਦੇ ਹੋ। ਕੱਲਾ ਸ਼ਰਟ ਪੀਸ ਵੀ ਅਵੇਲੇਬਲ ਹੈ, ਉਹ ਵੀ ਤੁਸੀਂ ਸਾਡੇ ਕੋਲ ਲੈ ਸਕਦੇ ਹੋ। ਇੱਕ ਇਹ ਵਾਲਾ ਕਲਰ ਆਉਣਾ ਇਸ ਵਾਲੇ ਪ੍ਰਿੰਟ 'ਚ। ਦੇਖੋ ਪ੍ਰਿੰਟ ਕਿੰਨਾ ਸੋਹਣਾ ਜੀ ਇਹਦਾ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਆਊਗਾ, ਬਹੁਤ ਪਿਆਰਾ ਕਲਰ ਹੈ ਜੀ। ਇੱਕ ਦੋ ਕਲਰ ਹੋਰ ਸੀ ਸਾਡੇ ਕੋਲ, ਉਹ ਸੇਲ ਹੋ ਚੁੱਕੇ ਐਦਾਂ ਦੇ ਪ੍ਰਿੰਟ 'ਚ। ਅਗਲੀ ਪ੍ਰਿੰਟਿੰਗ ਦੇਖੋ ਜੀ, ਦੇਖੋ ਜੀ, ਯੈਲੋ ਕਲਰ ਵਾਈਟ ਬਾਟਮ ਦੇ ਨਾਲ ਬਹੁਤ ਪਿਆਰਾ ਆ ਰਿਹਾ ਜੀ। ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ ਇਹਦੀ। ਦੇਖੋ ਜੀ, ਬਹੁਤ ਪਿਆਰੀ ਪ੍ਰਿੰਟਿੰਗ ਹੈ।
ਸਾਰੇ ਤੁਹਾਨੂੰ ਯੂਨੀਕ ਜਿਹੇ ਪ੍ਰਿੰਟ ਮਿਲਣ ਵਾਲੇ ਆ ਜੀ। ਠੀਕ ਹੈ ਜੀ, ਕਾਮਨ ਜਿਹੇ ਪ੍ਰਿੰਟ ਕੋਈ ਨਹੀਂ ਇਹਦੇ ਵਿੱਚ, ਸਾਰੇ ਯੂਨੀਕ ਪ੍ਰਿੰਟ ਮਿਲਣ ਵਾਲੇ ਆ। ਇੱਕ ਤੋਂ ਇੱਕ ਵੱਧ ਕੇ ਪ੍ਰਿੰਟ ਹੈ ਜੀ। ਦੇਖੋ ਇਹ ਵਾਲਾ ਪ੍ਰਿੰਟ ਦੇਖੋ, ਦੇਖੋ ਜੀ ਕਿੰਨਾ ਸੋਹਣਾ ਪ੍ਰਿੰਟ ਹੈ ਜੀ ਇਹ ਵਾਲਾ ਵੀ। ਕੱਲਾ ਸ਼ਰਟ ਪੀਸ ਬਾਏ ਕਰੋ, ਭਾਵੇਂ ਬਾਟਮ ਦੇ ਨਾਲ ਬਾਏ ਕਰੋ, ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ। ਪ੍ਰਿੰਟ ਦੇਖੋ ਕਿੰਨਾ ਪਿਆਰਾ ਜੀ। ਅਗਲੀ ਪ੍ਰਿੰਟਿੰਗ ਦੇਖੋ, ਸਾਰੇ ਡਿਫਰੈਂਟ ਪ੍ਰਿੰਟ ਮਿਲਣਗੇ ਡਿਫਰੈਂਟ ਸਟਾਈਲ ਦੇ ਵਿੱਚ। ਬਹੁਤ ਪਿਆਰਾ ਪ੍ਰਿੰਟ ਹੈ। ਇੱਕ ਇਹ ਵਾਲਾ ਕਲਰ ਆਊਗਾ ਜੀ ਇਹਦੇ ਵਿੱਚ, ਠੀਕ ਹੈ ਜੀ। ਇੱਕ ਇਹ 'ਚ ਕਾਫੀ ਕਲਰ ਆ ਰਿਹਾ, ਦੇਖੋ ਕਾਫੀ ਕਲਰ ਦਾ ਡਿਜੀਟਲ ਪ੍ਰਿੰਟ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਜੀ, ਡਿਜੀਟਲ ਪ੍ਰਿੰਟ ਹੈ। ਵਾਈਟ ਬਾਟਮ ਦੇ ਨਾਲ ਅਸੀਂ ਇਹ ਵਾਲਾ ਪੀਸ ਲਗਾਇਆ, ਬਹੁਤ ਪਿਆਰਾ ਪੀਸ ਰਹਿਣ ਵਾਲਾ ਹੈ। ਕਾਫੀ ਦੇ ਵਿੱਚ, ਕਾਫੀ ਨਹੀਂ ਸੀ, ਵਾਈਨ ਕਲਰ ਹੈ ਜੀ, ਇਹ ਵਾਈਨ ਕਲਰ ਹੈ, ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ ਵਾਲਾ। ਜੇਕਰ ਤੁਹਾਨੂੰ ਇਹਨਾਂ ਪੀਸਾਂ ਵਿੱਚੋਂ ਕੋਈ ਵੀ ਪੀਸ ਪਸੰਦ ਆਉਂਦਾ ਤਾਂ ਸਾਡੇ ਕੋਲ ਤੁਸੀਂ ਸਕਰੀਨਸ਼ਾਟ ਲੈ ਕੇ ਬਾਏ ਕਰ ਸਕਦੇ ਹੋ, ਸਾਨੂੰ ਮੈਸੇਜ ਕਰ ਸਕਦੇ ਹੋ। ਸਾਡੀ ਵੀਡੀਓ ਕਾਫੀ ਲੰਬੀ ਹੋ ਚੁੱਕੀ ਹੈ ਜੀ, ਇਸ ਕਰਕੇ ਜਲਦੀ ਜਲਦੀ ਇਸ ਨੂੰ ਬੰਦ ਕਰਨ ਲੱਗੇ ਹਾਂ। ਪਲੀਜ਼ ਜੇਕਰ ਤੁਸੀਂ ਇਹ ਪੀਸ ਲੈਣਾ ਚਾਹੁੰਦੇ ਹੋ ਤਾਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਸਭ ਤੋਂ ਬਾਏ ਕਰ ਸਕਦੇ ਹੋ, ਕਿਉਂਕਿ ਸਾਡੇ ਕੋਲ ਇੱਕ ਇੱਕ ਜਿਹੜਾ ਪੀਸ ਅਵੇਲੇਬਲ ਹੈ। ਤੇ ਇਸ ਤੁਹਾਨੂੰ ਸਕਰੀਨ ਤੇ ਨੰਬਰ ਦਿੱਤਾ ਗਿਆ, ਸਾਡਾ ਜਿਹੜਾ ਐਡਰੈਸ ਹੈ ਲੋਕੇਸ਼ਨ 'ਚ ਦਿੱਤਾ ਗਿਆ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।